ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ, ਠੀਕ ਠਾਕ ਹੋ? ਲਓ ਜੀ ਬਾਈ ਜੀ, ਤੁਹਾਡੇ ਵਾਸਤੇ ਤੁਹਾਡਾ ਵੀਰ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਜੀ, ਹਰ ਵਾਰ ਦੀ ਤਰ੍ਹਾਂ ਵੀਰੇ ਡੇਲੀ ਦੇ ਡੇਲੀ ਤੁਹਾਡੇ ਲਈ ਨਵੇਂ ਟੌਪ ਤੇ ਬਾਈ ਜੀ ਪਿਓਰ ਬਲੱਡ ਲਾਈਨ ਦੇ ਵਿੱਚੋਂ ਜਾਨਵਰ ਲਾਈ ਦੇ ਨੇ ਮੇਰਾ ਭਰਾ। ਅੱਜ ਵੀ ਤੁਹਾਡੇ ਵਾਸਤੇ ਵੱਡਾ ਜੋੜਾ ਆਪਾਂ ਲਾ ਦਿੱਤਾ ਹੈ। ਚੈੱਕ ਕਰੋ ਜੀ, ਲਾਲ ਚੀਨਿਆਂ ਦਾ, ਚਿੱਟੀਆਂ ਅੱਖਾਂ ਦਾ ਮੇਰਾ ਭਰਾ। ਵੀਰੇ ਬਰੀਡ ਤਕਰੀਬਨ ਮੇਰੇ ਸਾਰੇ ਵੀਰਾਂ ਨੂੰ ਪਤਾ, ਠੀਕ ਹੈ। ਬਾਕੀ ਚਲੋ ਆਪਾਂ ਵੀਰੇ ਹਰ ਵਾਰ ਦੀ ਤਰ੍ਹਾਂ ਅੱਜ ਵੀ ਬਰੀਡ ਦੱਸਾਂਗੇ, ਠੀਕ ਹੈ ਜੀ, ਕਿਉਂਕਿ ਵੀਰੇ ਵਿੱਚੋਂ ਕਈ ਬੰਦੇ ਅਣਜਾਣ ਹੁੰਦੇ ਨੇ, ਉਹ ਕਹਿੰਦੇ ਵੀਰੇ ਤੁਸੀਂ ਪਲੀਜ਼ ਲੋਕਾਂ ਦੀ ਪਰਵਾਹ ਨਾ ਕਰਦੇ ਹੋਏ ਸਾਨੂੰ ਬਰੀਡ ਦਾ ਨਾਂ ਲਾਜ਼ਮੀ ਦੱਸ ਦਿਆ ਕਰੋ। ਚੈੱਕ ਕਰ ਲਓ ਸੱਜਣੋ, ਬਾਬੇ ਗੁਰਦੇਵ ਤੇ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ ਆ ਜੀ ਮਿੱਸੇ ਕਬੂਤਰ ਇਹ, ਠੀਕ ਹੈ। ਕੁਆਲਿਟੀ ਵੀਰੇ ਤੁਹਾਡੀ ਸਕਰੀਨ ਦੇ ਸਾਹਮਣੇ ਚੈੱਕ ਕਰ ਲਓ, ਠੀਕ ਹੈ। ਉਸ ਹਿਸਾਬ ਨਾਲ ਵੀਰੇ ਕਬੂਤਰ ਇਹ ਬਣੇ ਹੋਏ ਆ ਕਿ ਘਰ ਦੇ ਘਰ ਉਡਾਨ ਵੀ ਇਹਨਾਂ ਦੀ ਬਹੁਤ ਜ਼ਿਆਦਾ ਤਗੜੀ ਆ, ਠੀਕ ਆ। ਤੇ ਬਾਹਰ ਵੀਰੇ ਬਾਜ਼ੀਆਂ ਤੋਂ ਕਬੂਤਰ ਇਹੋ ਜਿਹੇ ਜਾਂਦੇ ਵੀ ਨਹੀਂਗੇ ਜੀ। ਬਾਬੇ ਗੁਰਦੇਵ ਤੇ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ ਆ ਜੀ। ਚੈੱਕ ਕਰ ਲਓ ਜੋੜੇ ਆਪਣੇ ਦੀ ਕੁਆਲਿਟੀ, ਜੋੜਾ ਲੱਗਿਆ ਲਗਾਇਆ ਵੀਰੇ, ਜੋੜਾ ਲਾਉਣ ਦੀ ਤੁਹਾਨੂੰ ਕੋਈ ਲੋੜ ਨਹੀਂ, ਫੁੱਲ ਬਟਾ ਫੁੱਲ ਗਾਰੰਟੀ ਵਾਲਾ ਜੋੜਾ ਮੇਰਾ ਭਰਾ। ਦੋਨਾਂ ਦੇ ਪੈਰਾਂ ਦੇ ਵਿੱਚ ਮੇਰਾ ਵੀਰ ਪੱਕੀਆਂ ਰਿੰਗਾਂ ਲੱਗੀਆਂ ਹੋਈਆਂ ਨੇ। ਚੈੱਕ ਕਰ ਲਓ ਆਪਣੇ ਕਬੂਤਰ ਦੇ ਪੈਰ ਦੇ ਵਿੱਚ ਵੀ ਤੇ ਮਾਦੀ ਦੇ ਪੈਰ ਦੇ ਵਿੱਚ ਵੀ, ਠੀਕ ਆ। ਮੇਰੇ ਹਿਸਾਬ ਨਾਲ ਇੱਕ ਮਾਦੀ ਆ ਕਬੂਤਰ ਦੇ ਕੱਲੀ ਠੱਲ ਕੱਟੀ ਹੋਈ ਆ, ਬਾਕੀ ਇੱਕ ਦੇ ਪੱਕੀ ਆ ਠੱਲ। ਚੈੱਕ ਕਰ ਸਕਦੇ ਹੋ ਤੁਸੀਂ ਜੋੜੇ ਆਪਣੇ ਦੀ ਕੁਆਲਿਟੀ ਵੀਰੇ, ਫੁੱਲ ਬਟਾ ਫੁੱਲ ਕੁਆਲਿਟੀ ਵਾਲਾ ਜੋੜਾ, ਫੁੱਲ ਬੱਚੇ ਉਡਾਉਣ ਵਾਲਾ ਜੋੜਾ ਜੀ, ਲੱਗਿਆ ਲਗਾਇਆ ਜੋੜਾ। ਜੋੜਾ ਲਾਉਣ ਦੀ ਤੁਹਾਨੂੰ ਲੋੜ ਨਹੀਂ ਮੇਰਾ ਭਰਾ, ਬਿਲਕੁਲ ਵੀਰੇ ਇੱਕੋ ਜਿਹਾ ਜੋੜਾ, ਬੰਦਾ ਵੇਖ ਕੇ ਜੱਜ ਹੀ ਨਹੀਂ ਕਰ ਸਕਦਾ ਕਿਹੜਾ ਕਬੂਤਰ ਔਰ ਵੀਰੇ ਕਿਹੜੀ ਆਪਣੀ ਮਾਦੀ ਆ, ਠੀਕ ਹੈ ਜੀ। ਬਾਕੀ ਮੇਰਾ ਭਰਾ ਵੀਡੀਓ ਥੱਲੇ ਆਪਣਾ ਪਿਆਰਾ ਜਿਹਾ ਕਮੈਂਟ ਮੇਰਾ ਵੀਰ ਤੁਸੀਂ ਲਾਜ਼ਮੀ ਕਰ ਦਿਆ ਕਰੋ, ਲਾਈਕ ਸ਼ੇਅਰ ਆਪਣੇ ਵੀਡੀਓ ਨੂੰ ਦੱਬ ਕੇ ਕਰਿਆ ਕਰੋ ਮੇਰਾ ਭਰਾ। ਤੁਹਾਡੇ ਭਰਾਵਾਂ ਦੇ ਜ਼ਰੀਏ ਮੇਰਾ ਵੀਰ ਆਪਣਾ ਇਹ ਚੈਨਲ ਆ, ਠੀਕ ਹੈ ਜੀ। ਆਪਾਂ ਜੋ ਕੁਛ ਵੀ ਹੈਗੇ ਆ ਆਪਣੇ ਭਰਾਵਾਂ ਦੀ ਬਦੌਲਤ ਆ ਮੇਰਾ ਭਰਾ, ਠੀਕ ਹੈ। ਤੇ ਆਜੋ ਦਰਸ਼ਕੋ, ਹੁਣ ਮੈਂ ਤੁਹਾਨੂੰ ਆਪਣੀ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਬਕਾਇਦਾ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਤੁਹਾਨੂੰ ਸ਼ੌਂਕ ਕਰਾਉਣਾ। ਤੁਸੀਂ ਆਪਣੀ ਵੀਡੀਓ ਵਿੱਚ ਮੇਰਾ ਵੀਰ ਲਾਸਟ ਤਾਈਂ ਬਣੇ ਰਹੋ ਤੇ ਦੱਸਿਓ ਵੀ ਦਰਸ਼ਕੋ ਕਿੱਦਾਂ ਦਾ ਲੱਗਾ ਤੁਹਾਨੂੰ ਅੱਜ ਵਾਲਾ ਆਪਣਾ ਇਹ ਟੌਪ ਜੋੜਾ। ਹਾਂਜੀ ਵੀ ਦਰਸ਼ਕੋ, ਆਹ ਚੈੱਕ ਕਰ ਲਓ ਜੀ ਆਪਣਾ ਵੱਡਾ ਕਬੂਤਰ ਬਾਬੇ ਗੁਰਦੇਵ ਤੇ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ ਜੀ। ਚੈੱਕ ਕਰੋ ਮੇਰਾ ਭਰਾ ਕੁਆਲਿਟੀ ਆਪਣੇ ਕਬੂਤਰਾਂ ਦੀ, ਵਿੱਚੇ ਵੀਰੇ ਲਾਲ ਤੇ ਕਾਲੇ ਛਿੰਭ ਇਹਨਾਂ ਦੇ ਮਿਕਸ ਆ। ਚੈੱਕ ਕਰ ਸਕਦੇ ਹੋ ਮੇਰਾ ਭਰਾ ਤੁਸੀਂ ਆਪਣੇ ਵੱਡੇ ਕਬੂਤਰ ਨੂੰ ਮੇਰਾ ਵੀਰ, ਸੀਜਨ ਦਾ ਸੱਜਣੋ ਉੱਡਿਆ ਹੋਇਆ ਜਾਨਵਰ ਆ। ਅਗਲੇ ਸਾਲ ਤੁਸੀਂ ਉਡਾਉਣਾ ਉਡਾ ਵੀ ਸਕਦੇ ਹੋ ਜੀ, ਜੋੜਿਆਂ 'ਚ ਪਾਉਣਾ ਜੋੜਿਆਂ 'ਚ ਪਾ ਸਕਦੇ ਹੋ। ਸਿਆਲੋ ਸਿਆਲ ਜਿੰਨੇ ਮਰਜ਼ੀ ਬੱਚੇ ਕਢਾ ਕੇ ਉਡਾ ਲਿਓ ਤੇ ਗਰਮੀ 'ਚ ਮੇਰਾ ਭਰਾ 2 ਦਿਨ ਚਾਹੇ ਨੀਲੀ ਛਤਰੀ ਤੇ ਬੰਨ੍ਹ ਕੇ ਜਾਨਵਰ ਛੱਡ ਦਿਓ ਜੀ, ਜਾਊਗਾ ਨਹੀਂ, ਇਸ ਗੱਲ ਦੀ ਆਪਣੀ ਗਾਰੰਟੀ ਆ। ਵੱਡਾ ਕਬੂਤਰ ਮੇਰਾ ਭਰਾ, ਚੈੱਕ ਕਰ ਲਓ ਵੀਰੇ ਕੁਆਲਿਟੀ, ਹਲਕੀ ਜਿਹੀ ਨੋਕ ਇਹਦੀ ਥੱਲੋਂ 'ਚ ਬਾਹਲੀ ਕਾਲੀ ਆ ਜੀ, ਠੀਕ ਹੈ। ਚੈੱਕ ਕਰ ਸਕਦੇ ਹੋ ਤੁਸੀਂ ਆਪਣੀ ਇਸ ਕਬੂਤਰ ਨੂੰ।
ਠੀਕ ਹੈ ਮੇਰਾ ਭਰਾ। ਤੇ ਆਹ ਬਾਈ ਜੀ ਸਭ ਤੋਂ ਪਹਿਲਾਂ ਜਾਨਵਰ ਆਪਣੇ ਦੀ ਮੇਰਾ ਵੀਰ ਤੁਸੀਂ ਅੱਖ ਦੀ ਕੁਆਲਿਟੀ ਚੈੱਕ ਕਰੋ। ਦੇਖੋ ਜੀ ਵੀਰੇ, ਸ਼ਾਮੇ ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ, ਬਿਲਕੁਲ ਮੇਰਾ ਭਰਾ ਦੁੱਧ ਚਿੱਟੀਆਂ ਅੱਖਾਂ ਦਾ ਆਪਣਾ ਇਹ ਵੱਡਾ ਕਬੂਤਰ ਸੱਜਣੋ, ਫੁੱਲ ਗਰਮ ਕਬੂਤਰ ਆ, ਬੱਚੇ ਇਸ ਕਬੂਤਰ ਤੇ ਜਿੰਨੇ ਮਰਜ਼ੀ ਡਾਲ ਗਿਓ। ਠੀਕ ਹੈ ਜੀ, ਖੁਦ ਵੀਰੇ ਉੜਦਾ ਹੋਇਆ ਜਾਨਵਰ ਆਪਾਂ ਲੈ ਕੇ ਆਂਦਾ ਆ, ਚੈੱਕ ਕਰ ਸਕਦੇ ਹੋ ਤੁਸੀਂ। ਠੀਕ ਹੈ, ਬਾਕੀ ਜਿਹੜਾ ਤਾਂ ਭਰਾ ਆਪਣਾ ਸ਼ਿਕਾਰੀ ਹੋਏਗਾ, ਚੰਗੇ ਕਬੂਤਰਾਂ ਦੀ ਪਰਖ ਰੱਖਦਾ ਹੋਏਗਾ, ਠੀਕ ਹੈ ਜੀ, ਉਹ ਵੀ ਤਾਂ ਗਰੰਟੀਆਂ ਨਹੀਂ ਭਾਲੇਗਾ। ਮੇਰੇ ਵਰਗਾ ਕੋਈ ਅਣਜਾਣ ਹੋਵੇ ਜਿਹੜਾ ਗਰੰਟੀਆਂ ਦੇ ਸਹਾਰੇ ਕਬੂਤਰਬਾਜੀ ਕਰਦਾ ਹੋਵੇ, ਉਹਨੇ ਫਿਰ ਗਰੰਟੀ ਮੰਗੀ ਜਾਣੀ ਆ। ਠੀਕ ਹੈ, ਉਹਨੇ ਆਪਦੀ ਸਾਂਭ ਨਹੀਂ ਵੇਖਣੀ, ਹਾਂ ਵੀ ਮੇਰੀ ਸਾਂਭ 'ਚ ਕੀ ਫਰਕ ਆ, ਬਸ ਉਹਨੂੰ ਫਿਰ ਅਸੀਂ ਯੂਟਿਊਬਰਾਂ ਵੱਲੋਂ ਦਿੱਤੀਆਂ ਗਰੰਟੀਆਂ ਯਾਦ ਰਹਿੰਦੀਆਂ ਨੇ। ਠੀਕ ਹੈ, ਚੈੱਕ ਕਰ ਸਕਦੇ ਹੋ ਮੇਰਾ ਭਰਾ ਤੁਸੀਂ ਦੂਜੀ ਅੱਖ ਬਿਲਕੁਲ ਬਾਈ ਜੀ ਟੇਪਰ ਦੇ ਵਿੱਚ ਸਿਰ ਰੱਖਦਾ ਆਪਣਾ ਕਬੂਤਰ। ਹੁਣ ਮੈਂ ਤੁਹਾਨੂੰ ਇਹਦਾ ਪੱਲਾ ਵਿਖਾਉਣਾ ਜੀ, ਪੱਲੇ ਦੀ ਮੇਰਾ ਭਰਾ ਚੈੱਕ ਕਰਿਓ ਤੁਸੀਂ, ਕੁਆਲਿਟੀ ਦੇਖੋ ਜੀ। ਰੰਗ ਮੇਰਾ ਭਰਾ ਸੀਜਨ ਦੇ ਪਿਛਲੇ ਲੱਗੇ ਹੋਏ ਆ, ਦੋਨੇ ਟੂਸੇ ਕਾਲੇ, ਠੀਕ ਹੈ ਜੀ, ਤੇ ਗੁਲਾਬੀ ਕੱਛਾਂ ਸੀਗੀਆਂ, ਚੈੱਕ ਕਰ ਲਓ। ਠੀਕ ਹੈ, ਨਿੱਗਰ ਆਪਦੇ ਪੱਲੇ ਰੱਖਦਾ, ਚੌੜੇ ਚੌੜੇ ਫਾਰਿਆ ਮੇਰਾ ਵੀਰ। ਠੀਕ ਹੈ ਜੀ, ਤੇ ਆਹ ਬਾਈ ਜੀ ਦੂਜੀ ਸਾਈਡ ਦਾ ਪੱਲਾ ਆਪਣੇ ਜਾਨਵਰ ਦਾ ਚੈੱਕ ਕਰ ਲਓ ਮੇਰਾ ਭਰਾ ਵੀਰੇ, ਉੜਦਾ ਹੋਇਆ ਜਾਨਵਰ ਆ। ਬਾਕੀ ਜਿਹੜਾ ਤਾਂ ਭਰਾ ਸ਼ਿਕਾਰੀ ਹੋਏਗਾ ਉਹ ਮੇਰਾ ਵੀਰ ਵੇਖ ਕੇ ਸਮਝੇਗਾ, ਹਾਂ ਯਾਰ ਬਾਕੀ ਕਬੂਤਰ ਦੇ ਵਿੱਚ ਕੋਈ ਚੀਜ਼ ਹੈ। ਠੀਕ ਹੈ, ਰਹੀ ਗੱਲ ਪੂਛ ਦੀ ਸੱਜਣੋ, ਮੈਨੂੰ ਦੱਸਣ ਦੀ ਲੋੜ ਨਹੀਂ ਜੀ। ਲਓ ਜੀ, ਬਿਲਕੁਲ ਬੰਦ ਪੂਛ ਰੱਖਦਾ। ਠੀਕ ਹੈ ਜੀ, ਆਪਣੇ ਜਾਨਵਰ ਦੀ ਕੁਆਲਿਟੀ ਚੈੱਕ ਕਰਿਆ ਕਰੋ ਤੁਸੀਂ। ਠੀਕ ਹੈ, ਬਾਕੀ ਕਾਲ ਮੇਰਾ ਭਰਾ ਉਹੀ ਲਾਇਆ ਕਰੇ ਜਿਵੇਂ ਮੈਂ ਤੁਹਾਨੂੰ ਕਹਿੰਦਾ ਹੁੰਦਾ, ਜਿਹਨੂੰ ਰਿਕੁਆਇਰਮੈਂਟ ਹੋਵੇ ਜੀ। ਜੇ ਇਹੋ ਜਿਹੀ ਨੋਕ ਵੀਰੇ ਉਹੋ ਜਿਹੀਆਂ ਨੋਂਦਰਾਂ ਬੈਠ ਵਾਲੀ ਥਾਂ 'ਤੇ ਲਾਉਂਸ ਤੇ ਬਾਈ ਜੀ ਪੈਰ ਦੇ ਵਿੱਚ ਪੱਕੀ ਰਿੰਗ ਇਹਦੇ ਲੱਗੀ ਹੋਈ, ਚੈੱਕ ਕਰ ਲਓ ਵੀਰੇ। ਠੀਕ ਹੈ, ਇਹ ਛੋਟੇ ਹੁੰਦਿਆਂ ਦੇ ਪੈਂਦੀਆਂ ਨੇ, ਇਹ ਨਹੀਂ ਹਾਂ ਵੀ ਵੱਡਾ ਕਬੂਤਰ ਚੱਕ ਕੇ ਚਾੜਤੀ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਬਿਲਕੁਲ ਛੋਟੀ ਸਾਈਜ਼ ਦੀ ਰਿੰਗ ਹੈ ਮੇਰਾ ਵੀਰ, ਬਾਈ ਦੇ ਹੱਥੀਂ ਪਾਈ ਵੀ ਹੈ ਜੀ। ਠੀਕ ਹੈ, ਤੇ ਤੁਹਾਨੂੰ ਪਤਾ ਹੀ ਆ ਜੀ ਰਿੰਗਾਂ ਕਿਸ ਕਬੂਤਰ ਦੇ ਪਾਈਆਂ ਜਾਂਦੀਆਂ ਨੇ, ਜਿਹਦਾ ਕੋਈ ਪਿੱਛੋਂ ਖਾਨਦਾਨ ਹੁੰਦਾ ਆ। ਠੀਕ ਹੈ, ਤੇ ਬਾਕੀ ਵੀਰੇ ਚੰਗੇ ਨਾਲ ਆਹ ਕੋਈ ਚੀਜ਼ ਮੈਟਰ ਨਹੀਂ ਗੀ ਕਰਦੀ। ਠੀਕ ਹੈ, ਜਿਹਨੇ ਉੜਨਾ ਵਾ ਉਹਨੇ ਉੱਡੀ ਜਾਣਾ, ਰਿੰਗਾਂ ਰੂੰਗਾਂ ਕੋਈ ਮੈਟਰ ਨਹੀਂ ਕਰਦੀਆਂ ਮੇਰਾ ਭਰਾ। ਚੈੱਕ ਕਰ ਸਕਦੇ ਹੋ ਵੀਰੇ, ਆਹ ਸੀਗਾ ਆਪਣਾ ਮੁਕੰਮਲ ਕਬੂਤਰ। ਤੇ ਆਓ ਦਰਸ਼ਕੋ, ਹੁਣ ਮੈਂ ਤੁਹਾਨੂੰ ਇਸ ਕਬੂਤਰ ਦੇ ਨਾਲ ਲੱਗੀ ਮਾਦੀ ਦਾ ਸ਼ੌਂਕ ਕਰਾਉਣਾ। ਠੀਕ ਹੈ ਜੀ, ਜੋੜਾ ਵੀਰੇ ਐਡਾ ਕੁ ਘੈਂਟ ਆ ਨਾ, ਮੈਂ ਕਹਿੰਦਾ ਜਿਸ ਭਰਾ ਦੇ ਘਰ ਇਹ ਜੋੜਾ ਗਿਆ ਪੂਰੀ ਗੱਲ ਬਣੇਗੀ ਯਾਰ। ਠੀਕ ਹੈ, ਹੁਣ ਮੈਂ ਤੁਹਾਨੂੰ ਇਹਦੇ ਨਾਲ ਲੱਗੀ ਮਾਦੀ ਦਾ ਸ਼ੌਂਕ ਕਰਾਉਣਾ, ਤੇ ਬਣੇ ਰਹੋ ਮੇਰਾ ਵੀ ਤੁਸੀਂ ਆਪਣੀ ਵੀਡੀਓ ਦੇ ਵਿੱਚ ਲਾਸਟ ਤੱਕ। ਠੀਕ ਹੈ ਜੀ। ਹਾਂਜੀ ਬਾਈ ਜੀ, ਆਹ ਚੈੱਕ ਕਰ ਲਓ ਜੀ ਆਪਣੀ ਵੱਡੀ ਕਬੂਤਰੀ ਮੇਰਾ ਭਰਾ। ਪਹਿਲਾਂ ਵੀਰੇ ਆਪਣੀ ਮਾਦੀ ਦਾ ਕੱਦ ਕਾਠ ਸਰੀਰਕ ਬਣਤਰ ਚੈੱਕ ਕਰ ਲਓ, ਹਿੱਕ ਚੌੜੀ, ਪਿੱਛੋਂ ਜਮਾ ਐਨ ਬੰਦ ਮੇਰਾ ਵੀਰ। ਠੀਕ ਹੈ ਜੀ ਵੀਰੇ, ਸੀਜ਼ਨ ਤੇ ਉੱਡੇ ਹੋਏ ਜਾਨਵਰ ਆ, ਡਾਉਣੇ ਤੁਸੀਂ ਉਡਾ ਸਕਦੇ ਹੋ ਮੇਰਾ ਭਰਾ। ਠੀਕ ਹੈ ਜੀ, ਵੈਸੇ ਹੁਣ ਜੋੜਿਆਂ ਵਿੱਚ ਲਾ ਦਿੱਤੇ ਗਏ ਨੇ, ਆਂਡੇ ਬੱਚੇ ਮੇਰਾ ਵੀਰ ਧਰਦੇ ਹੋਏ ਨੇ ਜੀ, ਚੈੱਕ ਕਰ ਲਓ। ਦੇਖੋ ਜੀ, ਬਾਬੇ ਗੁਰਦੇਵ ਤੇ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ ਆ ਮੇਰਾ ਵੀਰ, ਚੈੱਕ ਕਰ ਲਓ ਕੁਆਲਿਟੀ ਆਪਣੀ ਮਾਦੀ ਦੀ, ਹਿੱਕ ਚੈੱਕ ਕਰ ਲਓ। ਦੇਖੋ ਜੀ, ਸਾਰੀ ਲਾਲ ਚੀਨੀ, ਗੁਲਾਬੀ ਨੋਕ, ਗੁਲਾਬੀ ਪਲਕਾਂ ਬਾਈ ਜੀ, ਬਿਲਕੁਲ ਚਿੱਟੀਆਂ ਅੱਖਾਂ ਦੀ ਆਪਣੀ ਆਹ ਵੱਡੀ ਕਬੂਤਰੀ ਆ ਜੀ। ਬੱਚੇ ਇਸ ਜੋੜੀ ਦੇ ਤੁਸੀਂ ਜਿੰਨੇ ਮਰਜ਼ੀ ਉਡਾ ਲਿਓ, ਫੁੱਲ ਬਟਾ ਫੁੱਲ ਮੇਰਾ ਭਰਾ, ਗਰੰਟਡ ਚੀਜ਼ ਲਾਈ ਦੀ ਬਾਈ ਜੀ। ਠੀਕ ਹੈ, ਹੋ ਸਕਦਾ ਵੀਡੀਓ ਆਪਣੀ ਇੱਕ ਅੱਧਾ ਦਿਨ ਲੇਟ ਆ ਜੇ। ਠੀਕ ਹੈ ਜੀ, ਜਾਨਵਰ ਆਪਾਂ ਥੋੜ੍ਹੇ ਪਾਵਾਂਗੇ ਪਰ ਚੀਜ਼ ਉਹ ਪਾਵਾਂਗੇ ਜਿਹੜੀ ਵੀਰੇ ਪੂਰੀ ਐਂਡ ਕੁਆਲਿਟੀ ਦੀ ਹੋਏਗੀ। ਦੇਖੋ ਜੀ, ਲਾਲ ਛਿੰਭ ਪੂੰਝੇ ਵਿੱਚ ਵੀ ਮੇਰਾ ਭਰਾ ਲਾਲ ਇਹਦੇ ਫਰ ਆ। ਠੀਕ ਹੈ ਜੀ, ਕਿਉਂਕਿ ਇਹ ਹਜ਼ਾਰ ਤੇ ਬਾਬੇ ਗੁਰਦੇਵ ਵਾਲੇ ਕਬੂਤਰਾਂ ਦੇ ਵਿੱਚੋਂ ਆ ਜੀ, ਚੈੱਕ ਕਰ ਲਓ।
ਬਿਲਕੁਲ ਬੰਦ ਪੂਛ ਰੱਖਦੀ ਮਾਦੀ ਆਪਣੀ ਇਹ। ਬਾਕੀ ਤੁਹਾਨੂੰ ਮੈਂ ਪੱਲਾ ਵਿਖਾ ਦਿੰਦਾ ਜੀ ਮਾਦੀ ਦਾ। ਇਹ ਆ ਲਓ ਮੇਰਾ ਵੀਰ, ਲਓ ਜੀ, ਆ ਪੱਲੇ ਦੀ ਮੇਰਾ ਭਰਾ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ। ਦੇਖੋ ਜੀ ਕਿੱਡੇ ਨਿੱਘਰ ਚੌੜੇ ਚੌੜੇ ਪੱਲਿਆਂ ਦੀ ਮਾਦੀ, ਜਦ ਕਿ ਵੀਰੇ ਲਾਸਟ ਵਾਲੀ ਕੰਨੀ ਮਾਦੀ ਦੀ ਆ ਰਹੀ ਹੈ, ਉਹਦੇ ਬਾਵਜੂਦ ਤੁਸੀਂ ਪੱਲੇ ਦੀ ਲੈਂਥ ਚੈੱਕ ਕਰ ਸਕਦੇ ਹੋ ਮੇਰਾ ਵੀਰ, ਠੀਕ ਹੈ। ਤੇ ਆਹ ਬਾਈ ਜੀ ਅਗਲਾ ਪੱਲਾ ਆਪਣੀ ਮਾਦੀ ਦਾ, ਦੇਖੋ ਜੀ ਕਿੱਡੇ ਚੌੜੇ ਚੌੜੇ ਪੱਲੇ ਨੇ, ਕੋਈ ਗੈਪ ਨਹੀਂ ਆ, ਕੋਈ ਕੁਛ ਨਹੀਂ ਵੀਰੇ, ਜੂੰ ਮੱਖੀ ਕੋਈ ਕੁਛ ਨਹੀਂ। ਦੇਖੋ ਜੀ ਬਿਲਕੁਲ ਸਾਫ ਸੁਥਰੇ ਕਬੂਤਰ ਨੇ ਮੇਰਾ ਭਰਾ, ਠੀਕ ਹੈ। ਹੁਣ ਰਹੀ ਗੱਲ ਪੈਰ ਦੀ, ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ। ਦੇਖੋ ਜੀ ਬੈਠ ਵਾਲੀ ਥਾਂ ਤੇ ਇੱਕ ਰੱਤਾ ਛਿੰਭ, ਬਿਲਕੁਲ ਬਰੀਕ ਜੇ ਪੈਰ ਆ ਜੀ, ਠੀਕ ਹੈ, ਚੈੱਕ ਕਰ ਸਕਦੇ ਹੋ। ਭੂਰੀ ਨੋਕ ਸੀ, ਭੂਰੀਆਂ ਨੌਂਦਰਾਂ, ਪੈਰ ਦੇ ਵਿੱਚ ਇਹਦੇ ਵੀ ਰਿੰਗ ਪਾਈ ਹੋਈ, ਬਟ ਰਿੰਗ ਕੱਟੀ ਹੋਈ ਹੈ ਜੀ ਇਹਦੀ, ਠੀਕ ਹੈ। ਕਬੂਤਰ ਦੇ ਪੱਕੀ ਰਿੰਗ ਲੱਗੀ ਹੋਈ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਹੋ ਸਕਦਾ ਹੋਵੇ ਕਿ ਛੋਟੇ ਹੁੰਦਿਆਂ ਕਈ ਵਾਰੀ ਬੱਚੇ ਦੇ ਪੈਰਾਂ ਵਿੱਚ ਠੱਲਾਂ ਉਤਰ ਜਾਂਦੀਆਂ ਨੇ ਤੇ ਬਾਈ ਨੇ ਦੁਬਾਰਾ ਤੋਂ ਪਾਤੀ ਸੀਗੀ। ਚੈੱਕ ਕਰ ਲਓ ਜੀ, ਭੂਰੀ ਨੋਕ, ਭੂਰੀਆਂ ਨੌਂਦਰਾਂ ਦੀ ਆਪਣੀ ਇਹ ਵੱਡੀ ਕਬੂਤਰੀ ਹੈ ਜੀ। ਲਾਲ ਛਿੰਭ ਚੈੱਕ ਕਰ ਲਓ, ਜਮਾਂਦਰੂ ਰੰਗ ਆ ਮੇਰਾ ਭਰਾ, ਕੋਈ ਕਲਰ ਨਹੀਂ ਲੱਗਿਆ, ਕੋਈ ਕਲਫ ਨਹੀਂ ਲੱਗੀ। ਤੇ ਆਹ ਸੀਗੀ ਸੱਜਣੋ ਆਪਣੀ ਮੁਕੰਮਲ ਕਬੂਤਰੀ। ਦੇਖੋ ਜੀ ਪੂੰਝੇ ਵਿੱਚ ਰੱਤਾ ਫਰਕ ਕਿੱਡਾ ਘੈਂਟ ਆ ਇਹਦੇ। ਤੇ ਆਓ ਦਰਸ਼ਕੋ, ਹੁਣ ਮੈਂ ਜੋੜਾ ਤੁਹਾਨੂੰ ਦੁਬਾਰਾ ਤੋਂ ਜਾਲ ਦੇ ਵਿੱਚ ਤੁਰਦਾ ਫਿਰਦਾ ਛੱਡ ਕੇ ਵਿਖਾਉਣਾ। ਬਾਕੀ ਅੱਜ ਧੁੱਪ ਵਧੀਆ ਆ ਤੇ ਸ਼ੌਂਕ ਕਰਾਉਣ ਦੇ ਵਿੱਚ ਵੀ ਮੇਰਾ ਭਰਾ ਨਜ਼ਾਰਾ ਆਉਂਦਾ ਆ। ਤੇ ਤੁਹਾਨੂੰ ਵਿਖਾਉਣੇ ਆ ਜੀ ਕਬੂਤਰ ਹੁਣ ਆਪਾਂ ਛੱਡ ਕੇ ਜਾਲ ਦੇ ਵਿੱਚ, ਠੀਕ ਹੈ ਜੀ। ਬਾਕੀ ਦਰਸ਼ਕੋ ਦੁਬਾਰਾ ਤੋਂ ਮੇਰਾ ਭਰਾ ਜੋੜੇ ਆਪਣੇ ਨੂੰ ਮੁਕੰਮਲ ਤੁਸੀਂ ਸਟੈਂਡਿੰਗ ਪੋਜੀਸ਼ਨ ਇਹਨਾਂ ਦੀ ਚੈੱਕ ਕਰ ਸਕਦੇ ਹੋ, ਠੀਕ ਹੈ। ਬਿਲਕੁਲ ਫਿੱਟ ਫਾਟ ਜਾਨਵਰ ਨੇ, ਕੋਈ ਬਿਮਾਰ ਨਹੀਂ ਆ, ਕੋਈ ਸ਼ੁਮਾਰ ਨਹੀਂ ਆ, ਫੁੱਲ ਵੈਕਸੀਨੇਟ ਹੋਏ ਵੇ ਜਾਨਵਰ ਨੇ। ਜਿਵੇਂ ਮੈਂ ਹਰ ਵੀਡੀਓ ਦੇ ਵਿੱਚ ਬਾਰ-ਬਾਰ ਕਹਿਣਾ, ਹੋ ਸਕਦਾ ਕਈਆਂ ਨੂੰ ਗੁੱਸਾ ਲੱਗਦਾ ਹੋਵੇ ਵੀਰੇ, ਕੋਈ ਬੰਦਾ ਵੀਡੀਓ ਆਪਣੀ ਮੰਨ ਕੇ ਚਲੋ ਆਹ ਪਹਿਲੀ ਵੀਡੀਓ ਵੇਖਦਾ ਹੋਵੇ ਹਨਾ, ਫਿਰ ਉਹਨੂੰ ਵੀ ਇਸ ਚੀਜ਼ ਦੀ ਜਾਣਕਾਰੀ ਮਿਲ ਜਾਂਦੀ ਕਿ ਹਾਂ ਵੀ ਜਾਨਵਰ ਆਪਣੇ ਫੁੱਲ ਵੈਕਸੀਨੇਟ ਹੋਏ ਵੇ ਜਾਨਵਰ ਨੇ, ਠੀਕ ਹੈ ਵੀਰੇ। ਆਪਣੇ ਮੰਨ ਕੇ ਚੱਲੋ ਵੀਰੇ 1500 2000 ਦੇ ਨਾਲ ਮੰਨ ਕੇ ਚੱਲੋ ਕਿਸੇ ਬੰਦੇ ਦੀ ਖੇਡ ਬਚਦੀ ਆ, ਸਾਡੀ ਆਪ ਦੀ ਖੇਡ ਬਚਦੀ ਆ, ਸਾਨੂੰ 2000 ਰੁਪਈਆ ਨਹੀਂ ਦੁਖਦਾ ਮੇਰਾ ਭਰਾ। ਵਿੱਚੋਂ ਕਈ ਬੰਦੇ ਇਹੋ ਜਿਹੇ ਨੇ ਮੇਰਾ ਭਰਾ, ਠੀਕ ਹੈ, ਚਲੋ ਨਾ ਤਾਂ ਆਪਾਂ ਕੀ ਲੈਣਾ ਹਨਾ, ਉਹ ਸੱਜਣੋ ਟੇਪ ਤੇ ਡੱਬਿਆਂ ਦੇ ਪੈਸੇ ਵੀ ਲੈ ਲੈਂਦੇ ਨੇ, ਠੀਕ ਹੈ। ਇਹੋ ਜਿਹੇ ਬੰਦੇ ਵੇਖੇ ਨੇ ਖੁਦ, ਠੀਕ ਹੈ, ਸੁਣਿਆ ਵੀ ਉਹਨਾਂ ਬਾਰੇ, ਦੇਖਿਆ ਵੀ ਆ ਖੁਦ ਅਸੀਂ, ਇਹ ਵਿੱਚ ਇਹੋ ਜਿਹੇ ਬੰਦੇ ਹੁੰਦੇ ਨੇ, ਠੀਕ ਹੈ। ਉਹਨਾਂ ਨੇ ਵੈਕਸੀਨ ਕਿੱਥੋਂ ਕਰਕੇ ਦੇਣੀ ਤੁਹਾਨੂੰ ਦੱਸੋ, ਠੀਕ ਹੈ ਜੀ। ਬਾਕੀ ਚਲੋ ਆਪਾਂ ਇਹ ਨਹੀਂ ਕਹਿੰਦੇ ਹਾਂ ਵੀ ਇਹਨਾਂ ਦੇ ਟੀਕਾ ਲੱਗਿਆ ਇਹਨਾਂ ਨੂੰ ਕੁਛ ਨਹੀਂ ਹੋ ਸਕਦਾ ਵੀਰੇ। ਬਾਕੀ ਜਿਹਦੇ ਅੱਗੇ ਰੱਬ ਦੀਆਂ ਨਜ਼ਰਾਂ ਸਿੱਧੀਆਂ ਨੇ ਮੇਰਾ ਭਰਾ, ਉਹਨੂੰ ਤਾਂ ਵੀਰੇ ਕੋਈ ਚੱਕਰ ਹੀ ਨਹੀਂ। ਬਾਕੀ ਤੁਹਾਨੂੰ ਪਤਾ ਹੀ ਆ ਜੀ, ਜੇ ਇਹ ਬਿਮਾਰੀ ਆਪਦੇ ਆਈ ਤੇ ਆ ਜੇ ਫਿਰ ਸਾਰੇ ਝਪੇੜ ਵਿੱਚ ਲਈ ਲੈਂਦੀ ਆ, ਠੀਕ ਹੈ। ਤੇ ਆਹ ਸੀਗਾ ਸੱਜਣੋ ਅੱਜ ਵਾਲਾ ਆਪਣਾ ਮੁਕੰਮਲ ਜੋੜਾ ਤੇ ਦੂਜਾ ਨਾਲ ਦਾ ਆਪਣਾ ਆੜੀ ਆ ਗਿਆ। ਹੁਣ ਆਪਾਂ ਚੱਲਦੇ ਹਾਂ ਕਿਸੇ ਕੰਮ ਨੂੰ। ਤੇ ਦੱਸਿਓ ਵੀ ਦਰਸ਼ਕੋ ਕਿੱਦਾਂ ਲੱਗਾ ਤੁਹਾਨੂੰ ਅੱਜ ਵਾਲਾ ਆਪਣਾ ਜੋੜਾ, ਤੇ ਲਿਆਵਾਂਗੇ ਤੁਹਾਡੇ ਵਾਸਤੇ ਫਿਰ ਬਾਈ ਜੀ ਕੋਈ ਨਵੇਂ ਟੌਪ ਤੇ ਖਰੇ ਜਾਨਵਰ ਕਿ ਹਾਂ ਵੀ ਪਤਾ ਲੱਗੇ ਬਾਕੀ ਜਾਨਵਰ ਫਿਰਦੇ ਨੇ ਮੋਗੇ ਦੇ ਵਿੱਚ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।